ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਆਰੀ ਵਰਸੀ ਖੜਨ ਗਈ ਸੀ, ਖੜ ਕੇ ਲਿਆਂਦਾ ਮੱਗਾ, ਹਾਏ ਮੇਰਾ ਜੱਗਾ, ਹਾਏ ਮੇਰਾ ਜੱਗਾ, ਆਈ ਲਵ ਜੱਗੇ। ਆ ਚੱਕ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ, ਜੈ ਦਾ ਜੁਮਾ, ਲੈ ਲਾ ਭਾਬੀ ਦਾ ਚੁੰਮਾ।
ਭਾਬੀ, ਚੁੰਮੇ ਵਾਲੀ ਭਾਬੀ ਹੈ ਨਾ ਕਰਕੇ ਬਹੁਤ ਮਸ਼ਹੂਰ ਆ। ਦੂਜਾ ਇੱਕ ਕੀ ਨਾਮ ਉਹਦਾ, ਸੋਨੂ ਸੀਤੂ ਹਨਾ, ਉਹਨਾਂ ਦੀ ਕਿਸਮਤ ਆ ਕਿ ਉਹਨਾਂ ਉਲਟਾ ਪੁਲਟਾ ਗੰਦ ਮੁੰਦ ਲੋਕਾਂ ਸਾਹਮਣੇ ਲੈ ਕੇ ਆਉਂਦੇ ਆ, ਲੋਕ ਪਸੰਦ ਕਰ ਰਹੇ ਆ। ਹੁਣ ਦਲਜੀਤ ਭਾਈ ਦੀ ਗੱਲ ਕਰਦੇ ਆ। ਦਲਜੀਤ ਭਾਈ ਨੇ ਅ, ਅ, ਚੁੰਮੇ ਵਾਲੀ ਭਾਬੀ ਨੂੰ ਇੱਕ ਬ੍ਰੇਕ ਦਿੱਤਾ, ਬਹੁਤ ਵੱਡਾ ਬ੍ਰੇਕ ਦਿੱਤਾ। ਕਿਉਂ? ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Dainik Ujala ਦੀ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਕਿ ਨਵੇਂ ਤੋਂ ਨਵਾਂ ਕੰਟੈਂਟ, ਨਵੀਂ ਤੋਂ ਨਵੀਂ ਵੀਡੀਓ ਆਪਣੇ ਜਿਹੜੇ ਦਰਸ਼ਕ ਨਾਲ ਜੁੜਿਆ ਉਹਨਾਂ ਨੂੰ ਅਸੀਂ ਦਿੰਦੇ ਰਹੀਏ। ਤੇ ਹਾਂ ਦੋਸਤੋ, ਅੱਜ ਇੱਕ ਐਸੀ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆ ਰਹੇ ਹਾਂ ਕਿ ਮੈਂ ਗੱਲ ਕਰਾਂ ਕਿ ਬਹੁਤ ਸਾਰੀਆਂ ਪਹਿਲਾਂ ਵੀ ਲੋਕਾਂ ਨੇ ਵੀਡੀਓ ਇਦਾਂ ਦੀਆਂ ਅ, ਪਾਈਆਂ ਨੇ ਜਿਹਦੇ ਬਾਰੇ ਲੋਕਾਂ ਨੂੰ ਬਹੁਤ ਉਲਟੇ ਪੁਲਟੇ ਕਮੈਂਟ ਆਏ ਨੇ। ਤੇ ਹੋ ਸਕਦਾ ਕਿ ਅੱਜ ਜਿਹੜੀ ਮੈਂ ਵੀਡੀਓ ਤੁਹਾਨੂੰ ਦੇਣ ਜਾ ਰਿਹਾ, ਲੋਕ ਉਸ ਵੀਡੀਓ ਨੂੰ ਵੀ ਲੋਕ ਮਾੜਾ ਵੀ ਕਹਿ ਸਕਦੇ ਨੇ, ਚੰਗਾ ਵੀ ਕਹਿ ਸਕਦੇ ਨੇ। ਹੁਣ ਡਿਪੈਂਡ ਕਰਦਾ ਲੋਕਾਂ ਦੀ ਸੋਚ ਦੇ ਉੱਪਰ। ਪਰ ਜ਼ਿਆਦਾ ਮੈਨੂੰ ਉਮੀਦ ਇਹੀ ਹੈ ਕਿ ਸ਼ਾਇਦ ਜਿਹੜੇ ਲੋਕਾਂ ਦੇ ਜਿਹੜੇ ਕਮੈਂਟ ਆ, ਮੈਨੂੰ ਲੱਗਦਾ ਕਿ ਇੰਨੇ ਵਧੀਆ ਨਹੀਂ ਹੋਣੇ। ਪਰ ਕਹਿੰਦੇ ਕਿ ਸੱਚ ਜਿਹੜਾ ਨਾ, ਸੱਚ ਸੱਚ ਨੂੰ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ। ਲੋਕ ਮਾੜਾ ਕਹਿਣ, ਚੰਗਾ ਕਹਿਣ, ਸੱਚ ਬੋਲ ਦੇਣਾ ਚਾਹੀਦਾ ਹੈ। ਜੋ ਆਪਾਂ ਅੱਜ ਦੇਖ ਰਹੇ ਹਾਂ ਕਿ ਫੇਸਬੁੱਕ ਪੇਜ ਦੀ ਗੱਲ ਕਰੀਏ, YouTube ਦੀ ਗੱਲ ਕਰੀਏ, ਬਹੁਤ ਸਾਰੇ ਐਸੇ ਲੋਕ ਆ ਕਿ ਜਿਨ੍ਹਾਂ ਦੇ ਵਿੱਚ ਫੇਮਸ ਹੋ ਰਹੇ ਨੇ ਤੇ ਲੋਕ ਉਹਨਾਂ ਨੂੰ ਧੜਾ ਧੜ ਉਹਨਾਂ ਦੇ ਫੋਲੋਅਰ, ਉਹਨਾਂ ਦੇ ਲਾਈਕ, ਉਹਨਾਂ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਨੇ। ਆ ਗੱਲ ਕਰਦੇ ਆ ਇੱਕ ਬਹੁਤ ਫੇਮਸ ਆ, ਇਹ ਕੀ ਨਾਮ ਉਹਦਾ, ਅਮ, ਭਾਬੀ, ਚੁੰਮੇ ਵਾਲੀ ਭਾਬੀ ਹੈ ਨਾ ਕਰਕੇ ਬਹੁਤ ਮਸ਼ਹੂਰ ਆ। ਦੂਜਾ ਇੱਕ ਕੀ ਨਾਮ ਉਹਦਾ, ਸੋਨੂ ਸੀਤੂ ਹਨਾ। ਇਦਾਂ ਦੇ ਲੋਕ, ਇਦਾਂ ਦੇ ਲੋਕਾਂ ਨੂੰ ਲੋਕ ਬਹੁਤ ਪਸੰਦ ਕਰ ਰਹੇ ਨੇ, ਲਾਈਕ ਕਰ ਰਹੇ ਨੇ। ਔਰ ਚਲੋ ਚੰਗੀ ਗੱਲ ਆ ਕਿ ਉਹਨਾਂ ਦੀ ਰੋਟੀ ਪਾਣੀ ਚੱਲ ਰਹੀ ਆ, ਅਹ ਜੋ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਲੋਕਾਂ ਨੂੰ ਦੇ ਰਹੇ ਤੇ ਲੋਕ ਉਹਨਾਂ ਨੂੰ ਲਾਈਕ ਕਰਦੇ ਨੇ। ਠੀਕ ਆ, ਤੁਸੀਂ ਉਹਨਾਂ ਨੂੰ ਲਾਈਕ ਕਰ ਰਹੇ ਹੋ, ਚੰਗੀ ਗੱਲ ਆ, ਪਸੰਦ ਕਰਦੇ ਹੋ, ਵਧੀਆ ਗੱਲ ਆ। ਔਰ ਮੈਂ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਵੀ ਸਾਡਾ ਫਰਜ਼ ਬਣਦਾ ਹੈ ਲਾਈਕ ਕਰਨਾ ਚਾਹੀਦਾ ਹੈ, ਜਿਹੜੇ ਲੋਕ ਕੁਝ ਅਵੇਅਰ ਕਰਦੇ, ਲੋਕਾਂ ਨੂੰ ਵਧੀਆ ਮੈਸੇਜ ਦਿੰਦੇ ਨੇ, ਜਿਨ੍ਹਾਂ ਵਿੱਚ ਬਹੁਤ ਕੁਆਲਿਟੀ ਆ, ਆਰਟ ਆ। ਸਿੰਗਿੰਗ ਦੀ ਗੱਲ ਕਰੀਏ, ਐਕਟਿੰਗ ਦੀ ਗੱਲ ਕਰੀਏ। ਹੁਣ ਦਲਜੀਤ ਭਾਈ ਦੀ ਗੱਲ ਕਰਦੇ ਆ। ਦਲਜੀਤ ਭਾਈ ਨੇ ਅ, ਅ, ਚੁੰਮੇ ਵਾਲੇ ਭਾਬੀ ਨੂੰ ਇੱਕ ਬ੍ਰੇਕ ਦਿੱਤਾ, ਬਹੁਤ ਵੱਡਾ ਬ੍ਰੇਕ ਦਿੱਤਾ। ਕਿਉਂ ਕਿ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਆਪਣੇ ਫਾਇਦੇ ਕਰਕੇ, ਸ਼ਾਇਦ ਅ, ਉਹਦੇ ਕਰਕੇ ਜਿਹੜੀ ਦਲਜੀਤ ਭਾਈ ਦੀ ਜਿਹੜੀ ਫਿਲਮ ਆ, ਲੋਕ ਸ਼ਾਇਦ ਜ਼ਿਆਦਾ ਦੇਖਣਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਇਦਾਂ ਦੀ ਕੋਈ ਗੱਲ ਹੈ ਕਿ ਚੁੰਮੇ ਵਾਲੀ ਭਾਬੀ ਕਰਕੇ ਲੋਕਾਂ ਨੇ ਜ਼ਿਆਦਾ ਫਿਲਮ ਵੇਖੀ ਹੋਣੀ ਆ। ਤੇ ਦਲਜੀਤ ਭਾਈ ਅੱਗੇ ਵੀ ਰਿਕੁਐਸਟ ਆ, ਹੋਰ ਇਦਾਂ ਦੇ ਜਿਹੜੇ ਬਹੁਤ ਸਾਰੇ ਜਿਹੜੇ ਕਲਾਕਾਰ ਆ, ਉਹਨਾਂ ਨੂੰ ਬੇਨਤੀ ਆ ਕਿ ਜਿਹੜੇ ਲੋਕ ਸਟਰਗਲ ਕਰਦੇ ਆ, ਆ ਮਿਹਨਤ ਕਰਦੇ ਆ, ਥੀਏਟਰ ਕਰਦੇ ਆ, ਪਲੇ ਕਰਦੇ ਆ, ਐਕਟਿੰਗ ਦੀਆਂ ਕਲਾਸਾਂ ਲਗਾਉਂਦੇ ਆ, ਜਿਨ੍ਹਾਂ ਨੂੰ ਕੁਝ ਐਕਟਿੰਗ ਆਉਂਦੀ ਆ, ਜੇ ਉਹਨਾਂ ਲੋਕਾਂ ਨੂੰ ਬ੍ਰੇਕ ਦਿੱਤਾ ਜਾਵੇ, ਉਹਨਾਂ ਲੋਕਾਂ ਨੂੰ ਚਾਂਸ ਦਿੱਤਾ ਜਾਵੇ, ਜ਼ਿਆਦਾ ਵਧੀਆ ਨਹੀਂ?
ਤੇ ਮੈਨੂੰ ਉਮੀਦ ਹੈ ਕਿ ਸ਼ਾਇਦ ਮੇਰੀ ਵੀਡੀਓ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਕਿ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਵਧੀਆ ਨਾ ਲੱਗੇ, ਪਰ ਫਿਰ ਵੀ ਅਹ, ਤੁਹਾਡੇ ਕੀ ਸੁਝਾਅ ਹੈ ਇਸ ਵੀਡੀਓ ਬਾਰੇ, ਮੇਰੀ ਸੋਚ ਬਾਰੇ, ਆਪਣੇ ਕਮੈਂਟ ਜਿਹੜੇ ਹੈਗੇ ਆ ਸਾਨੂੰ ਜ਼ਰੂਰ ਦਿਓ। ਮੈਂ ਤੁਹਾਡੇ ਕਮੈਂਟ ਸੁਣਨ ਵਾਸਤੇ ਤਿਆਰ ਬੈਠਾ। ਤੇ ਕੋਸ਼ਿਸ਼ ਕਰਿਆ ਕਰੋ ਚੰਗੇ ਲੋਕਾਂ ਨੂੰ ਵੀ ਪ੍ਰਮੋਟ ਕਰਿਆ ਕਰੋ। ਮਾੜਾ ਕੋਈ ਨਹੀਂ ਹੁੰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ। ਫਿਰ ਬਾਰ-ਬਾਰ ਇੱਕੋ ਮੈਂ ਗੱਲ ਕਹਾਂਗਾ, ਮੈਂ ਮਾੜਾ ਨਹੀਂ ਉਹਨਾਂ ਨੂੰ ਕਹਿ ਰਿਹਾ। ਲੋਕਾਂ ਦੀ ਇਹੀ ਦਿਮਾਗ 'ਚ ਹੋਣਾ ਕਿ ਸ਼ਾਇਦ ਮੈਂ ਉਹਨਾਂ ਨੂੰ ਮਾੜਾ ਕਿਹਾ। ਮਾੜਾ ਨਹੀਂ ਕਹਿ ਰਿਹਾ, ਉਹਨਾਂ ਦੀ ਕਿਸਮਤ ਆ ਕਿ ਉਹ ਉਲਟਾ ਪੁਲਟਾ ਗੰਦ ਮੁੰਦ ਲੋਕਾਂ ਸਾਹਮਣੇ ਲੈ ਕੇ ਆਉਂਦੇ ਆ, ਲੋਕ ਪਸੰਦ ਕਰ ਰਿਹਾ। ਗੰਦ ਨੂੰ ਪਸੰਦ ਕਰਨਾ ਬੰਦ ਕਰੋ, ਚੰਗੇ ਲੋਕਾਂ ਨੂੰ ਪਸੰਦ ਕਰੋ। ਤੇ ਫਿਰ ਇੱਕ ਨਵੀਂ ਵੀਡੀਓ ਕੋਈ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਾਂਗਾ। ਤਦ ਤੱਕ ਲਈ ਸ਼ੌਕੀ ਬਣੂ ਦਿਓ ਆਗਿਆ। ਸਤਿ ਸ਼੍ਰੀ ਅਕਾਲ।